ਜਿਹੜੇ ਲੋਕ ਰੋਟੀ ਦੇ ਵਿੱਚ ਆਹ ਚੀਜ਼ ਪਾ ਕੇ ਖਾਂਦੇ ਨੇ, ਉਹਨਾਂ ਨੂੰ ਬਹੁਤ ਗੂੜ੍ਹੀ ਨੀਂਦ ਆਉਂਦੀ, ਉਹਨਾਂ ਨੂੰ ਬਹੁਤ ਰੋਟੀ ਸਵਾਦ ਲੱਗਦੀ ਤੇ ਉਹਨਾਂ ਦੇ ਘਰ 'ਚ ਖੁਸ਼ੀਆਂ ਵੀ ਬਹੁਤ ਰਹਿੰਦੀਆਂ ਨੇ। ਉਹ ਕਿਹੜੀ ਚੀਜ਼ ਆ ਜਿਹੜੀ ਹਰੇਕ ਇਨਸਾਨ ਨੂੰ, ਜ਼ਿਆਦਾਤਰ ਲੋਕ ਤਾਂ ਪਾਉਂਦੇ ਹੀ ਨੇ, ਲੇਕਿਨ ਕੁਝ ਹੋ ਸਕਦਾ ਲੋਕ ਰੋਟੀ 'ਚ ਨਾ ਪਾਉਂਦੇ ਹੋਣ, ਜਿਸ ਕਾਰਨ ਉਹਨਾਂ ਨੂੰ ਗੂੜ੍ਹੀ ਨੀਂਦ ਨਾ ਆਉਂਦੀ ਹੋਵੇ ਜਾਂ ਉਹਨਾਂ ਨੂੰ ਭੋਜਨ ਸਵਾਦ ਨਾ ਲੱਗਦਾ ਹੋਵੇ। ਬੇਸ਼ੱਕ ਕੋਈ ਕਿੱਡੇ ਵੀ ਮਹਿੰਗੇ ਹੋਟਲ 'ਚ ਚਲੇ ਜਾਵੇ, ਰੈਸਟੋਰੈਂਟ 'ਚ ਚਲੇ ਜਾਵੇ ਜਾਂ ਕੋਈ ਜਿੱਡਾ ਮਰਜ਼ੀ ਮਹਿੰਗਾ ਖਾਣਾ ਖਾ ਲਵੇ, ਉਹਨੂੰ ਉਹ ਸਵਾਦ ਨਹੀਂ ਆਵੇਗਾ ਜਿੰਨਾ ਚਿਰ ਉਹਦੇ 'ਚ ਉਸਨੇ ਇੱਕ ਅਜਿਹੀ ਚੀਜ਼। ਇਹ ਕੋਈ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਨਹੀਂ, ਮੈਂ ਦੁਬਾਰਾ ਕਰ ਦਵਾਂ, ਮੇਰੀਆਂ ਸਾਰੀਆਂ ਵੀਡੀਓਜ਼ ਦੇ ਵਿੱਚ ਕਿਸੇ ਇੱਕ ਵੀਡੀਓ 'ਚ ਵੀ ਕੋਈ ਅੰਧ ਵਿਸ਼ਵਾਸ ਵਾਲੀ ਗੱਲ ਨਹੀਂ ਹੋਏਗੀ, ਉਹਦੇ 'ਚ ਲੌਜਿਕ ਹੋਏਗਾ, ਤਰਕ ਹੋਵੇਗਾ, ਵੇਖਣ ਤੋਂ ਬਾਅਦ ਹੀ ਪਤਾ ਲੱਗੇਗਾ ਉਹ ਕਿਹੜੀ ਚੀਜ਼ ਹੈ ਜਿਹੜੀ ਹਰੇਕ ਇਨਸਾਨ ਨੂੰ ਆਪਣੀ ਰੋਟੀ ਦੇ 'ਚ ਪਾਉਣੀ ਚਾਹੀਦੀ ਆ। ਕਿਉਂਕਿ ਤੁਹਾਡੇ ਵਰਗੇ ਸੱਜਣ ਜਾਣਦੇ ਨੇ ਕਿ ਕੁਝ ਲੋਕ ਜਿਹੜੇ ਨੇ ਜਦੋਂ ਪੈਸਾ ਕਮਾਉਂਦੇ ਨੇ, ਪੈਸਾ ਤੇ ਰੋਟੀ ਲਈ ਹੀ ਕਮਾਇਆ ਜਾਂਦਾ। ਕਹਿਣ ਤੋਂ ਭਾਵ ਕਿ ਆਪਾਂ ਜਿੰਨੇ ਵੀ ਲੋਕ ਮਿਹਨਤ ਕਰਦੇ ਆ, ਚਾਹੇ ਕੋਈ ਦੁਕਾਨ ਕਰਦਾ, ਖੇਤੀਬਾੜੀ ਕਰਦਾ, ਕੋਈ ਜੌਬ ਕਰਦਾ ਹੈ ਜਾਂ ਕੋਈ ਬਿਜ਼ਨਸ ਕਰਦਾ ਹੈ ਜਾਂ ਕੋਈ ਆਪਣਾ ਘਰ ਦਾ ਕੰਮ ਕਰਦਾ, ਮਕਸਦ ਸਿਰਫ ਇਹ ਹੁੰਦਾ ਕਿ ਅਸੀਂ ਰੋਟੀ ਖਾਣੀ ਆ, ਉਹ ਵੀ ਸੌਖੀ, ਤਾਂ ਕਿ ਸਾਨੂੰ ਰੋਟੀ ਵੀ ਸਵਾਦ ਲੱਗੇ ਤੇ ਸਾਨੂੰ ਗੂੜ੍ਹੀ ਨੀਂਦ ਵੀ ਆਵੇ। ਲੇਕਿਨ ਕੁਝ ਲੋਕ ਜਿਹੜੇ ਨੇ ਕੀ ਕਰਦੇ ਨੇ, ਬੇਈਮਾਨੀ ਦੇ ਪੈਸਾ ਕਮਾਉਂਦੇ ਨੇ, ਦੋ ਨੰਬਰ ਦਾ ਪੈਸਾ ਕਮਾਉਂਦੇ ਨੇ, ਜਿਹਦੇ ਤੇ ਉਹਨਾਂ ਦਾ ਹੱਕ ਨਹੀਂ ਹੁੰਦਾ। ਫਿਰ ਜਦੋਂ ਉਹ ਭੋਜਨ ਖਾਂਦੇ ਨੇ, ਉਹਨਾਂ ਨੂੰ ਸਵਾਦ ਨਹੀਂ ਲੱਗਦਾ, ਉਹਨਾਂ ਨੂੰ ਮਜ਼ਾ ਨਹੀਂ ਆਉਂਦਾ। ਜਿਹੜੇ ਲੋਕ ਮਿਹਨਤ ਦੀ ਰੋਟੀ ਖਾਂਦੇ ਨੇ, ਮਿਹਨਤ ਨਾਲ ਕੰਮ ਕਰਦੇ ਨੇ, ਜਿੰਨੇ ਵੀ ਉਹਨਾਂ ਦਾ ਹੱਕ ਬਣਦਾ ਹੋਵੇ, ਜਿੰਨੀ ਉਹਨਾਂ ਦੀ ਮਿਹਨਤ ਬਣਦੀ ਹੋਵੇ, ਜਦੋਂ ਉਹ ਲੈ ਲੈਂਦੇ ਨੇ ਦੂਜੇ ਇਨਸਾਨ ਦੇ ਕੋਲੋਂ, ਜਦੋਂ ਉਹਦਾ ਭੋਜਨ ਲਿਆ ਕੇ ਖਾਂਦੇ ਨੇ, ਤਾਂ ਉਦੋਂ ਭੋਜਨ ਬਹੁਤ ਸਵਾਦ ਲੱਗਦਾ, ਰਾਤ ਨੂੰ ਬਹੁਤ ਗੂੜ੍ਹੀ ਨੀਂਦ ਆਉਂਦੀ। ਲੇਕਿਨ ਜਿਹੜੇ ਲੋਕ ਦੋ ਨੰਬਰ ਦਾ ਪੈਸਾ ਇਕੱਠਾ ਕਰਦੇ ਨੇ ਜਾਂ ਦੋ ਨੰਬਰ ਦੇ ਪੈਸੇ ਦਾ ਧੰਦਾ ਕਰਦੇ ਨੇ, ਕਾਰੋਬਾਰ ਕਰਦੇ ਨੇ, ਤੁਸੀਂ ਵੇਖਿਆ ਵੀ ਹੋਏਗਾ, ਤੁਸੀਂ ਜਾਣਦੇ ਵੀ ਹੋ ਕਿ ਉਹ ਲੋਕ ਰਾਤ ਨੂੰ ਸੌਂ ਨਹੀਂ ਪਾਉਂਦੇ। ਉਹ ਰਾਤ ਨੂੰ ਪਤਾ ਨਹੀਂ ਕਦੋਂ ਨੀ ਜਾਗ ਆ ਜਾਵੇ, ਕਦੋਂ ਉੱਠ ਖਲੋਣ, ਹਰ ਵੇਲੇ ਡਰ, ਹਰ ਵੇਲੇ ਧਿਆਨ, ਆ ਪਤਾ ਨਹੀਂ ਕੀ ਪੰਗਾ ਪੈ ਜੂ, ਕਿੰਜ ਹੋ ਜੂ, ਕੀ ਬਣੂਗਾ। ਉਹ ਇਨਸਾਨ ਕਦੀ ਵੀ ਜ਼ਿੰਦਗੀ 'ਚ ਸੁੱਖ ਨਹੀਂ ਲੈ ਸਕਦਾ। ਜਿਹੜਾ ਇਨਸਾਨ ਜ਼ਿੰਦਗੀ 'ਚ ਦੋ ਨੰਬਰ ਦੇ ਪੈਸੇ ਦੇ ਨਾਲ ਜ਼ਿੰਦਗੀ ਜਿਊਣ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਰੋਟੀ ਵੀ ਨਹੀਂ ਸਵਾਦ ਲੱਗਦੀ, ਉਹਦੀ ਜ਼ਿੰਦਗੀ, ਉਹਨੂੰ ਨੀਂਦ ਵੀ ਨਹੀਂ ਆਉਂਦੀ। ਮੈਂ ਸਮਝਦਾ ਹਰੇਕ ਇਨਸਾਨ ਨੂੰ ਇਸ ਗੱਲ ਵੱਲ ਸੋਚਣਾ ਚਾਹੀਦਾ। ਅਸੀਂ ਧਰਤੀ ਤੇ ਆਏ, ਜਿੰਨੇ ਮਰਜ਼ੀ ਪੈਸੇ ਕਮਾ ਲਓ, ਸਹੀ ਤਰੀਕੇ ਨਾਲ ਪੈਸੇ ਜਿੰਨੇ ਮਰਜ਼ੀ ਕਮਾਏ ਜਾ ਸਕਦੇ ਨੇ। ਆਪਣਾ ਬਿਜ਼ਨਸ ਵਧਾ ਲਓ, ਆਪਣਾ ਕਾਰੋਬਾਰ ਵਧਾ ਲਓ, ਆਪਣੀ ਜੌਬ ਦੇ ਵਿੱਚ ਹੋਰ ਨਿਪੁੰਨਤਾ ਲੈ ਆਵੋ ਜਾਂ ਆਪਣੀ ਦੁਕਾਨ ਦੇ ਵਿੱਚ ਹੋਰ ਚੰਗੇ ਤਰੀਕੇ ਨਾਲ ਕੰਮ ਕਰੋ, ਗਾਹਕ ਤੁਹਾਡੇ ਵੱਲ ਭੱਜਾ ਆਵੇ। ਕਿ ਜ਼ਰੂਰੀ ਨਹੀਂ ਕਿ ਆਪਾਂ ਬੇਈਮਾਨੀ ਕਰਕੇ ਜਾਂ ਕੁਝ ਅਜਿਹਾ ਕਰਕੇ ਪੈਸਾ ਕਮਾਉਣਾ, ਤੇ ਜਿਸ ਪੈਸੇ ਨਾਲ ਸਾਡੀ, ਜਦੋਂ ਸਾਨੂੰ ਨਹੀਂ ਨੀਂਦ ਚੰਗੀ ਆ ਰਹੀ, ਤੇ ਕੁਦਰਤੀ ਗੱਲ ਆ ਕਿ ਸਾਈਂ ਉਹ ਭੋਜਨ ਜਾਂ ਉਹ ਪੈਸੇ ਨਾਲ ਖਵਾਇਆ ਹੋਇਆ ਆਪਣੇ ਪਰਿਵਾਰ ਨੂੰ ਖਵਾ ਦਿੱਤਾ ਤੇ ਸਾਡਾ ਪਰਿਵਾਰ ਸਾਡੇ ਨਾਲ ਕਿੱਥੋਂ ਪਿਆਰ ਕਰੂਗਾ? ਸਾਡੇ ਧੀਆਂ ਪੁੱਤ ਸਾਡੇ ਨਾਲ ਕਿੱਥੋਂ ਪਿਆਰ ਕਰਨਗੇ? ਸਾਡਾ ਪਰਿਵਾਰਕ ਜੀਵਨ ਸਾਥੀ ਸਾਡੀ ਕਿੱਥੋਂ ਇੱਜ਼ਤ ਕਰੇਗਾ? ਕਿਉਂਕਿ ਘਰ 'ਚ ਸਾਰਿਆਂ ਨੂੰ ਪਤਾ ਹੁੰਦਾ ਪਰਿਵਾਰ 'ਚ ਕਿ ਕਿਹੜਾ ਬੰਦਾ ਚੰਗਾ ਆ, ਕਿਹੜਾ ਬੁਰਾ ਆ, ਕਿਹੜਾ ਬੁਰੇ ਕੰਮ ਕਰਕੇ ਪੈਸਾ ਕਮਾ ਰਿਹਾ, ਕਿਹੜਾ ਚੰਗੇ ਕਰਕੇ ਕਮਾ ਰਿਹਾ। ਮੈਂ ਸਮਝਦਾ ਜਿਹੜੇ ਲੋਕ ਮਿਹਨਤ ਕਰਨ ਤੋਂ ਬਾਅਦ ਜਾਂ ਆਪਣੀ ਮਿਹਨਤ ਦੀ ਰੋਟੀ ਖਾਂਦੇ ਨੇ, ਭਾਵੇਂ ਰੋਟੀ ਬੇਸ਼ੱਕ ਅਚਾਰ ਨਾਲ ਹੀ ਹੋਵੇ, ਚਾਹੇ ਰੋਟੀ ਭਾਵੇਂ ਕੱਲੀ ਸਿੰਗਲ ਦਾਲ ਨਾਲ ਹੀ ਹੋਵੇ, ਉਹ ਰੋਟੀ 'ਚ ਮਜ਼ਾ ਬੜਾ ਹੁੰਦਾ। ਤੁਸੀਂ ਜ਼ਿੰਦਗੀ 'ਚ ਵੇਖਿਆ ਹੋਵੇਗਾ ਕਿ ਜਿਹੜੇ ਲੋਕ ਇੰਜ ਦੀ ਰੋਟੀ ਖਾਂਦੇ ਨੇ, ਉਹਨਾਂ ਨੂੰ ਨੀਂਦ ਬਹੁਤ ਸੋਹਣੀ ਆਉਂਦੀ ਆ, ਉਹਨਾਂ ਨੂੰ ਬਿਮਾਰੀਆਂ ਵੀ ਨਹੀਂ ਲੱਗਦੀਆਂ, ਉਹਨਾਂ ਦੇ ਪਰਿਵਾਰ 'ਚ ਪਿਆਰ ਵੀ ਬਹੁਤ ਹੁੰਦਾ। ਪੈਸੇ ਦੀ ਦੌੜ ਦੇ ਨਾਲੋਂ ਮਿਹਨਤ ਦੀ ਦੌੜ ਵੱਲ ਆਓ ਮੁੜੀਏ, ਜੇ ਅਸੀਂ ਚਾਹੁੰਦੇ ਹਾਂ ਕਿ ਜ਼ਿੰਦਗੀ ਸਾਡੀ ਬਿਹਤਰ ਹੋਵੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।